ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ, ਆਹ ਕੋਠੀ 1100 ਸਕੁਅਰ ਫੁੱਟ ਨੀਚੇ ਤੇ 800 700 ਸਕੁਅਰ ਫੁੱਟ ਉੱਪਰ ਹੈ ਜੀ। 1800 ਸਕੁਅਰ ਫੁੱਟ ਏਰੀਆ ਦੇ ਵਿੱਚ ਹੈ ਜੀ ਤੇ 9 ਲੱਖ ਰੁਪਏ ਦੇ ਵਿੱਚ ਹੁਣ ਤੱਕ ਕੋਠੀ ਬਣੀ ਹੈ। ਇਹ ਅੰਦਰੋਂ ਪਲਸਤਰ ਹੋ ਗਈ ਜੀ। ਤੇ ਬਾਈ, ਇਹਦੇ 'ਚ ਇੱਕ ਚੀਜ਼ ਹੋਰ ਦੱਸ ਦਿਆਂ ਤੁਹਾਨੂੰ, ਤੇ ਸ਼ੁਰੂ ਤੋਂ ਬਾਈ ਨੇ ਇੱਦਾਂ ਇਸ ਤਰੀਕੇ ਨਾਲ ਕੰਮ ਕੀਤਾ, ਕੋਠੀ ਬਣਾਈ ਤੇ ਬਾਈ ਦਿਹਾੜੀ ਤੇ ਕਰਵਾਇਆ ਸਾਰਾ ਕੰਮ, ਤੇ ਬਾਈ ਨੇ ਪਲਸਤਰ ਵੀ ਹੁਣ ਕਰਵਾਇਆ। ਕਹਿਣ ਦਾ ਮਤਲਬ ਬਾਈ ਕਹਿੰਦਾ ਵੀ ਜਦੋਂ ਬਾਈ ਆਪਾਂ ਕੰਮ ਕਰਾਉਣਾ ਤਾਂ ਕੋਠੀ ਦਾ ਬਾਈ ਟਿਕਾ ਕੇ ਕਰਾਉਣਾ, ਚਾਹੇ 3 ਸਾਲ ਲੱਗ ਜਾਣ ਕੰਪਲੀਟ ਹੁੰਦੇ ਹੁੰਦੇ, ਪਰ ਪੈਸਾ ਚੱਕ ਕੇ ਨਹੀਂ ਲਾਉਣਾ। ਪੈਸਾ ਬਾਈ ਕੋਲੇ 5-6 ਕਿੱਲੇ ਜ਼ਮੀਨ ਹੈਗੀ ਤੇ ਕਹਿੰਦਾ ਬਾਈ ਹੌਲੀ ਹੌਲੀ ਕੰਮ ਕਰਾਉਣਾ ਆਪਾਂ ਸਾਰਾ ਆਰਾਮ ਨਾਲ। ਤੇ ਬਾਈ ਇੱਕ ਚੀਜ਼ ਹੋਰ ਆ, ਜਦੋਂ ਆਪਾਂ ਪੈਸਾ ਚੱਕ ਕੇ ਲਾ ਦਿੰਦੇ ਹਾਂ ਨਾ ਕਿਸੇ ਵੀ ਕੰਮ ਤੇ, ਤਾਂ ਬਾਈ ਮੁੜ ਕੇ ਫਿਰ ਉਹਦਾ ਕੀ ਫਾਇਦਾ ਐਡੀ ਕੋਠੀ ਬਣਾ ਕੇ ਉਹਦੇ 'ਚ ਮੁੜ ਕੇ ਨੀਂਦ ਹੀ ਨਾ ਆਈ ਬੰਦੇ ਨੂੰ, ਹੈ ਨਾ, ਤੇ ਵਿਆਜ ਪਈ ਗਿਆ, ਉਹਦਾ ਕੋਈ ਤੰਤ ਨਹੀਂ ਹੈਗਾ ਗੱਲ ਦਾ ਦੇਖੋ। ਤੇ ਬਾਈ ਨੇ ਸਕੀਮ ਨਾਲ ਕੰਮ ਕੀਤਾ। ਕਹਿੰਦਾ ਪਹਿਲਾਂ ਅਸੀਂ ਨਿਉਆਂ ਕੱਢੀਆਂ ਹੋਈਆਂ ਸੀ ਬਾਈ, ਪਹਿਲਾਂ ਪੁਰਾਣੇ ਮਕਾਨ 'ਚ ਰਹਿੰਦੇ, ਨਿਉਆਂ ਬਣਾ ਕੱਢਤੀਆਂ ਸੀ ਤੇ ਪਿਛਲੀ ਵਾਰੀ ਕੋਠੀ ਖੜ੍ਹੀ ਕਰਤੀ ਸੀ, ਐਤਕੀ ਪਲਸਤਰ ਕਰਾਤੀ ਅੰਦਰੋਂ। ਤੇ ਅੱਗੇ ਤੋਂ ਚਲੋ ਬਾਹਰੋਂ ਵੀ ਪਲਸਤਰ ਹੋ ਜੂ, ਹੌਲੀ ਹੌਲੀ ਪੱਥਰ ਵਗੈਰਾ ਲੱਗ ਜੂ। ਬਾਈ ਕੋਠੀ ਅੰਦਰੋਂ ਸੋਹਣੀ ਆ, ਦੋ ਬੈੱਡਰੂਮ ਆ, ਇੱਕ ਕਿਚਨ ਆ ਜੀ, ਡਰਾਇੰਗ ਰੂਮ ਆ, ਤੁਸੀਂ ਦੇਖ ਹੀ ਲਿਆ। ਤੇ ਉੱਪਰ ਵੀ ਬਾਈ ਏਰੀਆ ਬਣਿਆ ਹੋਇਆ 700 ਸਕੁਅਰ ਫੁੱਟ, ਬਹੁਤ ਸੋਹਣਾ ਏਰੀਆ ਗਾ। ਤੇ ਫਰੰਟ ਲੁੱਕ ਵੀ ਦੇਖੀ ਤੁਸੀਂ ਕੋਠੀ ਦੀ, ਬਹੁਤ ਸੋਹਣੀ ਹੈ। ਤੇ 1800 ਸਕੁਅਰ ਫੁੱਟ ਏਰੀਆ ਦੇ ਵਿੱਚ ਬਾਈ, ਹੁਣ ਕਈ ਵਾਰ ਆਪਣੇ ਕਹਿੰਦੇ ਨੇ ਬਾਈ 9 ਲੱਖ 'ਚ ਕਿਵੇਂ ਬਣ ਜੂ? ਬਾਈ 9 ਲੱਖ ਦੇ ਵਿੱਚ 1800 ਸਕੁਅਰ ਫੁੱਟ ਏਰੀਆ ਕੰਪਲੀਟ ਹੋ ਜਾਂਦਾ ਹੁੰਦਾ, ਖੜ੍ਹਾ ਹੋ ਜਾਂਦਾ ਹੁੰਦਾ। ਉਸ ਤੋਂ ਬਾਅਦ ਬਾਈ ਦਿਹਾੜੀ ਤੇ ਕੰਮ ਕਰਾਇਆ ਬਾਈ ਨੇ, ਤੇ ਦੋ ਬਾਈ ਘਰ ਦੇ ਆਪ ਸੀਗੇ, ਮਿਸਤਰੀ ਹੋ ਗਿਆ। ਤੇ ਪਲਸਤਰ ਵਗੈਰਾ ਬਾਈ ਉੱਪਰੋਂ ਰਹਿੰਦਾ ਹੈਗਾ ਦੇਖੋ ਨਾ, ਅੰਦਰੋਂ ਨੀਚੋਂ ਜਿੱਥੇ ਜਿੱਥੇ ਸਮਾਨ ਧਰਨਾ ਸੀ ਉਹ ਹੋ ਗਿਆ। ਤੇ ਹੋ ਜਾਂਦਾ ਬਾਈ, ਇਹੋ ਜਿਹੀ ਗੱਲ ਨਹੀਂ। ਤੇ 9 ਕੁ ਲੱਖ ਰੁਪਏ ਦੇ ਵਿੱਚ 1800 ਸਕੁਅਰ ਫੁੱਟ ਏਰੀਆ। ਤੇ ਬਾਕੀ ਬਾਈ ਤੁਹਾਨੂੰ ਸਾਰਾ ਵੇਰਵਾ ਵੀ ਦੇਵਾਂਗੇ ਅਗਲੀ ਵੀਡੀਓ 'ਚ ਵੀ ਕਿੱਥੇ ਕਿੱਥੇ ਕਿੰਨਾ ਕਿੰਨਾ ਪੈਸਾ ਲੱਗਿਆ। ਉਹ ਬਾਈ ਅੱਜ ਕਹਿੰਦਾ ਮੇਰੇ ਕੋਲੇ ਥੋੜ੍ਹਾ ਜਿਹਾ ਟਾਈਮ ਨਹੀਂ ਸੀ, ਬਾਈ ਨੇ ਬਾਜ਼ਾਰ ਜਾਣਾ ਸੀ, ਕਹਿੰਦਾ ਮੈਂ ਤੁਹਾਨੂੰ ਸਾਰਾ ਲਿਖ ਕੇ ਦੇਊਂਗਾ ਵੀ ਕਿੱਥੇ ਕਿੰਨਾ ਪੈਸਾ ਲੱਗਾ, ਕਿਹੜੀ ਚੀਜ਼ ਕਿੰਨੇ ਦੀ ਆਈ ਆ ਬਾਈ। ਤੇ ਬਾਈ ਕਿਵੇਂ ਲੱਗੀ ਕੋਠੀ, ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਈ ਉੱਪਰ ਵੀ ਰੂਮ ਵਧੀਆ ਬਣਾਇਆ ਹੋਇਆ ਬਾਈ ਨੇ, ਵਿੱਚ ਵਾਸ਼ਰੂਮ ਅਟੈਚ, ਤੇ ਘੈਂਟ ਕੰਮ ਆ ਬਾਈ ਪੂਰਾ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਮੇਰਾ ਵੀਰ। ਤਾਂ ਦੇਖੋ ਜੀ ਪੌੜੀ ਕਿਸ ਟਾਈਪ ਦੀ ਚੜ੍ਹਾਈ ਹੈ ਬਾਹਰੋਂ ਬਾਈ ਨੇ ਨਾ। ਤੇ ਧੰਨਵਾਦ ਜੀ ਬਾਈ ਜੀ। ਪੇਜ ਨੂੰ ਫੋਲੋ ਕਰ ਲਿਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਉੱਪਰ ਤੋਂ ਵੀ ਤੁਹਾਨੂੰ ਮਾੜੀ ਜਿਹੀ ਦਿਖਾ ਦਿੰਦੇ ਹਾਂ ਕੋਠੀ ਕਿਵੇਂ ਆ। ਆਹ ਟੌਪ ਤੇ ਆ ਗਏ ਜੀ ਆਪਾਂ, ਤੇ ਇੱਥੇ ਟੈਂਕੀ ਵਗੈਰਾ ਅਜੇ ਰੱਖੀ ਨਹੀਂ ਬਾਈ ਨੇ ਪਾਣੀ ਵਾਲੀ। ਧੰਨਵਾਦ ਜੀ।